ਈਸਰ ਸਿੰਘ ਨੂੰ ਰਿਟਾਇਰ ਹੋਣ ਵਿੱਚ ਕੇਵਲ 2 ਮਹੀਨੇ ਰਹਿ ਗਏ ਸਨ। ਇਸ ਲਈ ਉਹ ਛੇਤੀ ਤੋਂ ਛੇਤੀ ਆਪਣੇ ਸਾਰੇ ਕਾਗਜ਼ ਪੱਤਰ ਤਿਆਰ ਕਰਵਾ ਰਿਹਾ ਸੀ। ਹਰ ਰੋਜ਼ ਸਵੇਰੇ ਆ ਕੇ ਆਪਣੇ ਪੀਏ ਨੂੰ ਪੁੱਛਦਾ ਕਿ ਪੈਨਸ਼ਨ ਦੇ ਕਾਗਜ਼ ਮੁਕੰਮਲ ਹੋ ਗਏ ਕਿ ਨਹੀਂ, ਨੌਕਰੀ ਦੇ ਮੁੱਢਲੇ ਸਾਲਾਂ ਦੀ ਸਰਵਿਸ ਬੁੱਕ ਮੁਕੰਮਲ ਹੋਈ ਕਿ ਨਹੀਂ, ਜੀਪੀ ਫੰਡ ਵਿੱਚ ਕਿੰਨਾ ਕੁ ਰੁਪਇਆ ਜਮ੍ਹਾਂ ਹੋਇਆ, ਕੀ ਉਸ ਰੁਪਏ ਦੇ ਮਿਲਣ ਦੇ ਆਦੇਸ਼ ਜਾਰੀ ਹੋਏ ਨੇ ਕਿ ਨਹੀਂ, 6 ਮਹੀਨੇ ਦੀ ਬਕਾਇਆ ਛੁੱਟੀ ਦੇ ਬਦਲੇ ਤਨਖਾਹ ਮਿਲਣ ਦੇ ਆਰਡਰ ਦਾ ਕੀ ਬਣਿਆ। ਇਹੋ ਜਿਹੇ ਸਵਾਲ ਈਸਰ ਸਿੰਘ ਆਪਣੇ ਪੀਏ ਨੂੰ ਪੁੱਛਦਾ ਰਹਿੰਦਾ, ਜਿਨ੍ਹਾਂ ਦਾ ਉੱਤਰ ਹਾਂ ਜਾਂ ਨਾ ਵਿੱਚ ਦੇਈ ਜਾਂਦਾ। ਪੀਏ ਵੀ ਇਹਨਾਂ ਦਿਨਾਂ ਵਿੱਚ ਹੋਰ ਕੋਈ ਕੰਮ ਨਹੀਂ ਸੀ ਕਰ ਰਿਹਾ। ਜਾਂ ਤਾਂ ਉਹ ਅਕਾਊਂਟਸ ਅਫਸਰ ਦੇ ਦਫ਼ਤਰ ਦੇ ਚੱਕਰ ਕੱਟਦਾ ਰਹਿੰਦਾ ਜਾਂ ਫਿਰ ਕੰਟੀਨ 'ਚ ਬੈਠ ਕੇ ਚਾਹ ਜਾਂ ਕੌਫੀ ਪੀਂਦਾ ਰਹਿੰਦਾ। ਪਿਛਲੇ ਕੁਝ ਦਿਨਾਂ ਤੋਂ ਉਹਦਾ ਇਹੀ ਨਿਤਨੇਮ ਸੀ। ਈਸਰ ਸਿੰਘ ਨੇ ਵੀ ਉਹਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਸੀ। ਉਹ ਉਸ ਕੋਲੋਂ ਕੋਈ ਵੀ ਸਰਕਾਰੀ ਕੰਮ ਨਹੀਂ ਸੀ ਕਰਾ ਰਿਹਾ। ਇਸ ਤਰ੍ਹਾਂ ਈਸਰ ਸਿੰਘ ਨੇ ਹਿੰਮਤ ਕਰਕੇ ਆਪਣੇ ਸਾਰੇ ਕਾਗਜ਼ ਮੁਕੰਮਲ ਕਰਾ ਲਏ, ਜਿਹਦਾ ਨਤੀਜਾ ਇਹ ਨਿਕਲਿਆ ਕਿ ਰਿਟਾਇਰ ਹੋਣ ਤੋਂ ਬਾਅਦ ਕੁਝ ਹੀ ਦਿਨਾਂ ਦੇ ਅੰਦਰ-ਅੰਦਰ ਉਹਨੂੰ ਸਾਰੇ ਬਕਾਏ ਮਿਲ ਗਏ ਤੇ ਇੱਕ ਮਹੀਨੇ ਮਗਰੋਂ ਹੀ ਉਸ ਨੂੰ ਪੈਨਸ਼ਨ ਮਿਲਣੀ ਵੀ ਸ਼ੁਰੂ ਹੋ ਗਈ। ਉਹਨੇ ਰੁਪਇਆ ਜਿੱਥੇ ਕਿਤੇ ਰੱਖਣਾ ਸੀ ਰੱਖ ਦਿੱਤਾ, ਜਿੱਥੋਂ ਉਸ ਨੂੰ ਇੰਨਾ ਕੁ ਸੂਦ ਮਿਲ ਸਕੇ ਜਿਹਦੇ ਨਾਲ ਉਹਦਾ ਗੁਜ਼ਾਰਾ ਚੱਲ ਸਕੇ। ਕੁੱਲ ਮਿਲਾ ਕੇ ਉਸ ਨੂੰ ਇੰਨੇ ਪੈਸੇ ਮਿਲਣ ਦੀ ਆਸ ਸੀ ਕਿ ਦੋਵੇਂ ਮੀਆਂ ਬੀਵੀ ਚੰਗੀ ਸੌਖੀ ਜ਼ਿੰਦਗੀ ਬਤੀਤ ਕਰ ਸਕਦੇ ਸੀ। ਭਾਵੇਂ ਮਹਿੰਗਾਈ ਪਰੇ ਸਿਖਰ 'ਤੇ ਪਹੁੰਚੀ ਹੋਈ ਸੀ, ਫਿਰ ਵੀ ਉਹਨਾਂ ਦਾ ਗੁਜ਼ਾਰਾ ਚੰਗੀ ਤਰ੍ਹਾਂ ਚੱਲ ਸਕਦਾ ਸੀ, ਕਿਉਂਕਿ ਉਹਨਾਂ ਨੇ ਆਪਣੇ ਕੋਈ ਫਾਲਤੂ ਖਰਚ ਨਹੀਂ ਸੀ ਰੱਖੇ ਹੋਏ। ਸਾਦਾ ਜੀਵਨ, ਨਾ ਕੋਈ ਐਬ, ਨਾ ਹੋਟਲਾਂ 'ਚ ਖਾਣਾ ਖਾਣ ਦੀ ਆਦਤ, ਨਾ ਕੋਈ ਸਿਰ 'ਤੇ ਜ਼ਿੰਮੇਵਾਰੀ। ਵੱਡਾ ਪੁੱਤ ਹਰਜੀਤ ਬੰਬਈ ਰਹਿੰਦਾ ਸੀ, ਜਿੱਥੇ ਉਹ ਇੱਕ ਬਹੁਤ ਵੱਡੀ ਫੈਕਟਰੀ ਦਾ ਮਾਲਕ ਸੀ। ਫੈਕਟਰੀ 'ਚ ਮੋਟਰਾਂ ਦੇ ਪੁਰਜੇ ਬਣਦੇ ਸੀ ਤੇ ਆਮਦਨੀ ਚੌਖੀ। ਜ਼ਿੰਦਗੀ ਦੀਆਂ ਸਾਰੀਆਂ ਸੁਵਿਧਾਵਾਂ ਪ੍ਰਾਪਤ ਸੀ ਉਹਨੂੰ। ਸ਼ਹਿਰ ਵਿੱਚ ਉਹਨੇ ਚੰਗਾ ਨਾਮ ਕਮਾਇਆ ਹੋਇਆ ਸੀ ਤੇ ਦੂਜਾ ਪੁੱਤ ਚੰਡੀਗੜ੍ਹ ਸਰਕਾਰੀ ਨੌਕਰੀ 'ਚ ਸੀ। ਚੰਗਾ ਸੌਖਾ, ਬਸ ਹੋਰ ਕੋਈ ਜ਼ਿੰਮੇਵਾਰੀ ਨਹੀਂ। ਦੋਵੇਂ ਪੁੱਤਰ ਵਿਆਹੇ ਹੋਏ, ਧੀ ਕੋਈ ਹੈ ਨਹੀਂ ਸੀ। ਭਾਵੇਂ ਭਰਾਵਾਂ ਨੂੰ ਭੈਣਾਂ ਦੀ ਸਦਾ ਘਾਟ ਮਹਿਸੂਸ ਹੁੰਦੀ ਰਹਿੰਦੀ, ਖਾਸ ਕਰਕੇ ਰੱਖੜੀ ਵਾਲੇ ਦਿਨ ਉਹ ਜਰਾ ਉਦਾਸ ਜਿਹੇ ਹੋ ਜਾਂਦੇ। ਸਭ ਕੁਝ ਹੋਣ ਦੇ ਬਾਵਜੂਦ ਈਸਰ ਸਿੰਘ ਨੇ ਆਪਣਾ ਪੱਕਾ ਮਨ ਬਣਾ ਲਿਆ ਹੋਇਆ ਸੀ ਕਿ ਵਿਹਲਾ ਤਾਂ ਉਹਨੇ ਬਿਲਕੁਲ ਨਹੀਂ ਬੈਠਣਾ। ਵਿਹਲਾ ਬਹਿਣ ਨਾਲ ਇੱਕ ਤਾਂ ਸਿਹਤ ਵਿਗੜ ਜਾਂਦੀ ਆ ਤੇ ਦੂਜਾ ਘਰ ਵਿੱਚ ਹਰ ਵੇਲੇ ਕੁੜਕੁੜ ਉਸ ਨੂੰ ਬਿਲਕੁਲ ਪਸੰਦ ਨਹੀਂ ਸੀ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਉਸ ਨੂੰ ਨੌਕਰੀ ਲੱਭਣੀ ਔਖੀ ਸੀ। ਉਹਦੇ ਲਈ ਬਹੁਤ ਵੱਡੀ ਸਿਫਾਰਸ਼ ਦੀ ਲੋੜ ਸੀ, ਜਿਹੜੀ ਉਹਦੇ ਕੋਲ ਹੈ ਨਹੀਂ ਸੀ। ਇਸ ਲਈ ਉਹਨੇ ਸੋਚਿਆ ਕਿ ਕੋਈ ਮਾੜੀ ਮੋਟੀ ਦੁਕਾਨ ਪਾ ਲਵੇ, ਜਿਹਦੇ ਨਾਲ ਉਹਦਾ ਮਨ ਲੱਗਿਆ ਰਹੂ।
ਉਸਨੇ ਕਈ ਦੋਸਤਾਂ ਮਿੱਤਰਾਂ ਨਾਲ ਸਲਾਹ ਮਸ਼ਵਰਾ ਕੀਤਾ। ਅਖੀਰ ਫੈਸਲਾ ਹੋਇਆ ਕਿ ਉਹ ਰੰਗ ਰੋਗਨ, ਸੈਂਟਰੀ ਆਦਿ ਦੀ ਦੁਕਾਨ ਖੋਲ੍ਹ ਲਵੇ, ਕਿਉਂਕਿ ਸ਼ਹਿਰ ਵਿੱਚ ਕਈ ਦੁਕਾਨਾਂ ਦੀ ਉਸਾਰੀ ਹੋ ਰਹੀ ਸੀ। ਇਹਨਾਂ ਚੀਜ਼ਾਂ ਦੀ ਕਾਫੀ ਮੰਗ ਸੀ। ਹਾਲੇ ਉਹਦਾ ਕੰਮ ਸ਼ੁਰੂ ਨਹੀਂ ਸੀ ਹੋਇਆ ਕਿ ਉਹਦੇ ਵੱਡੇ ਪੁੱਤਰ ਹਰਜੀਤ ਦੀ ਬੰਬਈ ਤੋਂ ਚਿੱਠੀ ਆ ਗਈ। ਉਹਨੇ ਹਵਾ ਦਾ ਰੁੱਖ ਹੀ ਬਦਲ ਕੇ ਰੱਖ ਦਿੱਤਾ। ਉਹਦਾ ਰਾਹ ਹੀ ਬਦਲ ਗਿਆ। ਹਰਜੀਤ ਨੇ ਲਿਖਿਆ ਸੀ ਕਿ ਕਈ ਦਿਨਾਂ ਤੋਂ ਤੁਹਾਡੇ ਸੁੱਖ ਸਾਂਦ ਦੀ ਕੋਈ ਚਿੱਠੀ ਨਹੀਂ ਮਿਲੀ। ਅੱਗੇ ਤਾਂ ਹਰ ਹਫ਼ਤੇ ਤੁਹਾਡੀ ਚਿੱਠੀ ਜ਼ਰੂਰ ਮਿਲ ਜਾਂਦੀ ਸੀ, ਜਿਹਦੇ ਨਾਲ ਮਨ ਨੂੰ ਕਾਫੀ ਤਸੱਲੀ ਹੋ ਜਾਂਦੀ। ਪਰ ਚਿੱਠੀ ਦੇ ਨਾ ਆਉਣ ਕਾਰਨ ਚਿੰਤਾ ਲੱਗ ਗਈ। ਤੁਹਾਡੀ ਸਿਹਤ ਤਾਂ ਠੀਕ ਹੈ ਨਾ? ਮਾਤਾ ਜੀ ਦੀ ਸਿਹਤ ਤਾਂ ਠੀਕ ਹੈ ਨਾ? ਉਹਨਾਂ ਦੇ ਗੋਡਿਆਂ ਨੂੰ ਅਕਸਰ ਦਰਦ ਰਹਿੰਦਾ ਸੀ, ਕਿਤੇ ਉਹ ਤਾਂ ਨਹੀਂ ਵੱਧ ਗਿਆ? ਇਹ ਵੀ ਹੋ ਸਕਦਾ ਕਿ ਤੁਸੀਂ ਆਪਣੇ ਪੈਨਸ਼ਨ ਦੇ ਕਾਗਜ਼ਾਂ 'ਚ ਰੁੱਝੇ ਹੋਏ ਹੋਵੋ ਤੇ ਤੁਹਾਨੂੰ ਚਿੱਠੀ ਲਿਖਣ ਦੀ ਵਿਹਲ ਹੀ ਨਾ ਮਿਲੀ ਹੋਵੇ। ਹੁਣ ਤਾਂ ਤੁਸੀਂ ਕੰਮ ਵੀ ਮੁਕਾ ਲਿਆ, ਫਿਰ ਚਿੱਠੀ ਲਿਖਣ 'ਚ ਦੇਰੀ ਕਿਉਂ? ਹੁਣ ਤਾਂ ਅੱਗੋਂ ਤੁਹਾਡਾ ਕੀ ਪ੍ਰੋਗਰਾਮ ਆ? ਮੇਰੀ ਰਾਏ ਆ ਕਿ ਤੁਹਾਨੂੰ ਉੱਥੇ ਕੁਝ ਵੀ ਨਹੀਂ ਕਰਨਾ ਚਾਹੀਦਾ। ਇਸ ਉਮਰ 'ਚ ਆ ਕੇ ਕੋਈ ਵੀ ਕੰਮ ਸੁਤੰਤਰ ਤੌਰ 'ਤੇ ਨਹੀਂ ਸ਼ੁਰੂ ਕੀਤਾ ਜਾ ਸਕਦਾ। ਦੂਜਾ, ਤੁਹਾਨੂੰ ਵਪਾਰ ਦਾ ਕੋਈ ਤਜਰਬਾ ਵੀ ਹੈ ਨਹੀਂ। ਅੱਜ ਕੱਲ੍ਹ ਦੇ ਜ਼ਮਾਨੇ 'ਚ ਵਪਾਰ ਦੀਆਂ ਕਈ ਗੁੰਝਲਾਂ ਤੇ ਦਾਅ-ਪੇਚ ਨੇ, ਜਿਹੜੇ ਤੁਹਾਨੂੰ ਸਮਝ ਨਹੀਂ ਆ ਸਕਦੇ। ਤੁਸੀਂ ਸਾਰੀ ਉਮਰ ਹਕੂਮਤ ਕੀਤੀ ਆ, ਲੋਕਾਂ ਨੇ ਤੁਹਾਨੂੰ ਸਲਾਮਾਂ ਕੀਤੀਆਂ ਨੇ, ਤੁਸੀਂ ਕਿਸੇ ਨੂੰ ਸਲਾਮ ਨਹੀਂ ਕੀਤੀ। ਇਸ ਲਈ ਹੁਣ ਜੇ ਤੁਸੀਂ ਨਿੱਕੇ ਕੰਮਾਂ ਵਾਸਤੇ ਵੀ ਲੋਕਾਂ ਦੀਆਂ ਮਿੰਨਤਾਂ ਤਰਲੇ ਕਰਨੇ ਪਏ ਤਾਂ ਤੁਹਾਨੂੰ ਬੜਾ ਬੁਰਾ ਲੱਗੂਗਾ। ਤੁਸੀਂ ਮਹਿਸੂਸ ਕਰੋਗੇ ਕਿ ਉਸ ਜੀਵਨ ਤੇ ਇਸ ਜੀਵਨ ਵਿੱਚ ਕਿੰਨਾ ਭਾਰੀ ਅੰਤਰ ਆ। ਤੇ ਹੋ ਸਕਦਾ ਕਿ ਤੁਹਾਨੂੰ ਇੰਨੀ ਨਿਰਾਸ਼ਾ ਵੀ ਹੋਵੇ ਕਿ ਤੁਸੀਂ ਛੇਤੀ ਸ਼ੁਰੂ ਕੀਤਾ ਹੋਇਆ ਕੰਮ ਬੰਦ ਕਰ ਦੇਵੋ, ਜ਼ਿੰਦਗੀ ਭਰ ਦੀ ਕਮਾਈ ਰੋੜ੍ਹ ਬੈਠੋ। ਆਖਰ ਤੁਸੀਂ ਸਾਡੇ ਲਈ ਕੀ ਨਹੀਂ ਕੀਤਾ? ਅੱਜ ਜੋ ਕੁਝ ਵੀ ਮੈਂ ਆਂ, ਕੇਵਲ ਤੇ ਕੇਵਲ ਤੁਹਾਡੀ ਬਦੌਲਤ ਹੀ ਤਾਂ ਹਾਂ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਮੈਨੂੰ। ਇਸ ਲਈ ਸਾਡਾ ਵੀ ਇਹੀ ਫਰਜ਼ ਬਣਦਾ ਕਿ ਤੁਹਾਡੀ ਰੱਜ ਕੇ ਸੇਵਾ ਕਰੀਏ। ਇਹੋ ਜਿਹੇ ਮੌਕੇ ਵਾਰ-ਵਾਰ ਕਦੇ ਨਹੀਂ ਮਿਲਦੇ ਹੁੰਦੇ। ਤੁਹਾਡੇ ਉੱਥੇ ਇਕੱਲਿਆਂ ਰਹਿਣਾ ਵੀ ਠੀਕ ਨਹੀਂ। ਸੌ ਦੁੱਖ ਲੱਗੇ ਹੋਏ ਨੇ। ਉੱਥੇ ਤੁਹਾਡਾ ਕੌਣ ਆ ਦਵਾ ਦਾਰੂ ਕਰਨ ਵਾਲਾ? ਕੌਣ ਹੈ ਤੁਹਾਡੀ ਦੇਖਭਾਲ ਕਰਨ ਵਾਲਾ? ਜੇ ਭਲਾ ਦੋਨਾਂ 'ਚੋਂ ਕੋਈ ਬਿਮਾਰ ਹੋ ਜੇ, ਫਿਰ ਵੱਖ ਚਿੰਤਾ। ਹੋਰ ਇਹ ਕੋਈ ਤੁਹਾਡੀ ਉਮਰ ਆ ਕੰਮ ਕਰਨ ਦੀ? ਇਸ ਲਈ ਮੈਂ ਤੁਹਾਨੂੰ ਇਕੱਲਿਆਂ ਬਿਲਕੁਲ ਨਹੀਂ ਰਹਿਣ ਦੇਣਾ, ਕਿਸੇ ਵੀ ਕੀਮਤ 'ਤੇ। ਔਲਾਦ ਕਾਹਦੇ ਲਈ ਹੁੰਦੀ ਆ? ਸੋ ਤੁਸੀਂ ਆਪਣਾ ਸਭ ਕੁਝ ਸਾਂਭ ਸਮੇਟ ਕੇ ਇੱਥੇ ਸਾਡੇ ਕੋਲ ਆ ਜਾਓ। ਤੁਹਾਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ ਹੋਊਗੀ। ਵੱਧ ਤੋਂ ਵੱਧ ਤੁਹਾਨੂੰ ਸਾਂਭ ਸਮੇਟ 'ਚ 15 ਕੁ ਦਿਨ ਲੱਗਣਗੇ। ਤੁਸੀਂ ਆਪਣੇ ਪ੍ਰੋਗਰਾਮ ਬਾਰੇ ਲਿਖ ਦੇਣਾ, ਗੱਡੀ ਆਦਿ ਦੇ ਪਹੁੰਚਣ ਦਾ ਵਕਤ, ਤਾਂ ਜੋ ਅਸੀਂ ਤੁਹਾਨੂੰ ਸਟੇਸ਼ਨ 'ਤੇ ਜਾ ਕੇ ਲੈ ਆਈਏ। ਚਿੱਠੀ ਦਾ ਉੱਤਰ ਵਾਪਸੀ ਡਾਕ ਜ਼ਰੂਰ ਦੇਣਾ।
ਪੰਮੀ ਵੱਲੋਂ ਪੈਰੀਂ ਹੱਥ ਪ੍ਰਵਾਨ ਕਰਨੇ, ਮਾਤਾ ਜੀ ਨੂੰ ਸਾਡੇ ਦੋਹਾਂ ਵੱਲੋਂ ਮੱਥਾ ਟੇਕਣਾ। ਪਹਿਲਾਂ ਈਸਰ ਸਿੰਘ ਨੇ ਦੋ ਵਾਰੀ ਸਾਰੀ ਚਿੱਠੀ ਆਪ ਪੜ੍ਹੀ, ਫਿਰ ਅੱਖਰ-ਅੱਖਰ ਪੜ੍ਹ ਕੇ ਸੁਰਜੀਤ ਨੂੰ ਵੀ ਸੁਣਾਈ। ਸੁਰਜੀਤ ਨੇ ਬੜੇ ਧਿਆਨ ਨਾਲ ਚਿੱਠੀ ਸੁਣੀ। ਉਹਦਾ ਰੋਮ-ਰੋਮ ਖੁਸ਼ੀ ਨਾਲ ਮੁਸਕਰਾ ਰਿਹਾ ਸੀ। ਉਹਦੀਆਂ ਅੱਖਾਂ 'ਚੋਂ ਮੁਸਕਾਨ ਡੁੱਲ-ਡੁੱਲ ਪੈ ਰਹੀ ਸੀ। ਅਖੀਰ ਉਹਦੇ ਮੂੰਹੋਂ ਐਨੇ ਨਿਕਲਿਆ, ਪੁੱਤ ਹੋਣ ਤਾਂ ਇਹੋ ਜਿਹੇ ਹੋਣ। ਰਾਤ ਨੂੰ ਦੋਵਾਂ ਮੀਆਂ ਬੀਵੀ ਆਪਣੇ ਪੁੱਤਰ ਨੂੰਹ ਤੇ ਉਹਨਾਂ ਦੇ ਬੱਚਿਆਂ ਬਾਰੇ ਗੱਲਾਂ ਕਰਦੇ ਰਹੇ। ਉਹ ਉਹਨਾਂ ਦੀ ਵਡਿਆਈ ਕਰਦੇ ਕਰਦੇ ਹੀ ਸੌਂ ਗਏ। ਅਗਲੇ ਦਿਨ ਈਸਰ ਸਿੰਘ ਤੇ ਉਹਦੀ ਪਤਨੀ ਨੇ ਆਪਣਾ ਜ਼ਰੂਰੀ-ਜ਼ਰੂਰੀ ਸਮਾਨ ਬੰਨ੍ਹਣਾ ਸ਼ੁਰੂ ਕਰ ਦਿੱਤਾ ਸੀ। ਫਰਨੀਚਰ ਆਦਿ ਤਾਂ ਉਹਨਾਂ ਨੇ ਖੜਨਾ ਹੀ ਨਹੀਂ ਸੀ, ਬਸ ਕੱਪੜਾ ਲੱਤਾ ਤੇ ਹੋਰ ਨਿੱਕ ਸੁੱਕ। ਜੇਵਰ ਉਸ ਨੇ ਲਾਕਰ ਵਿੱਚ ਰੱਖ ਦਿੱਤੇ। ਨਗਦੀ ਜਾਂ ਜੇਵਰ ਨਾਲ ਖੜਨ ਦਾ ਜ਼ਮਾਨਾ ਨਹੀਂ ਸੀ ਹੁਣ। ਈਸਰ ਸਿੰਘ ਦੀ ਪਤਨੀ ਸੁਰਜੀਤ ਨੇ ਬੜੀ ਰੀਝ ਨਾਲ ਆਪਣੇ ਪੁੱਤ ਤੇ ਨੂੰਹ ਲਈ ਕਈ ਚੀਜ਼ਾਂ ਇਕੱਠੀਆਂ ਕੀਤੀਆਂ। ਉਸ ਨੇ ਨੂੰਹ ਲਈ ਇੱਕ ਵਧੀਆ ਜਿਹੀ ਸਾੜੀ ਖਰੀਦੀ, ਪੁੱਤਰ ਲਈ ਇੱਕ ਸਫਾਰੀ ਸੂਟ ਦਾ ਕੱਪੜਾ ਤੇ ਬੱਚਿਆਂ ਲਈ ਤਿਆਰ ਕੱਪੜੇ। ਅੱਜ-ਕੱਲ੍ਹ ਬੱਚੇ ਸਵਾ ਕੇ ਕੱਪੜੇ ਨਹੀਂ ਪਾਉਂਦੇ, ਉਸ ਨੇ ਇਹੋ ਸੋਚ ਕੇ ਬੱਚਿਆਂ ਲਈ ਦੋ-ਦੋ ਜੋੜੇ ਕੱਪੜੇ ਖਰੀਦ ਲਿਆਂਦੇ। ਫਿਰ ਉਸ ਦੇ ਪੁੱਤਰ ਨੂੰਹ ਨੂੰ ਜਿਨ੍ਹਾਂ-ਜਿਨ੍ਹਾਂ ਚੀਜ਼ਾਂ ਦਾ ਖਾਣ ਦਾ ਸ਼ੌਕ ਸੀ, ਉਹ ਇਕੱਠੀਆਂ ਕੀਤੀਆਂ। ਦਾਣੇਦਾਰ ਬਰਫ਼ੀ, ਮੋਤੀਚੂਰ ਦੇ ਲੱਡੂ, ਪਿੰਨੀਆਂ, ਕਈ ਕਿਸਮ ਦੇ ਅਚਾਰ। ਇਹ ਚੀਜ਼ਾਂ ਬੰਬਈ 'ਚ ਚੰਗੀਆਂ ਨਹੀਂ ਨਾ ਮਿਲਦੀਆਂ। ਉਸ ਨੇ ਬੜੇ ਚਾਅ ਨਾਲ ਪੈਕਿੰਗ ਕੀਤੀ। ਜਿੰਨਾ ਕੁ ਸਮਾਨ ਲੋੜ ਸੀ, ਇੱਕ ਪਾਸੇ ਵੱਲ ਇਕੱਠਾ ਕਰਕੇ ਰੱਖ ਦਿੱਤਾ। ਈਸਰ ਸਿੰਘ ਰੇਲਵੇ ਸਟੇਸ਼ਨ 'ਤੇ ਜਾ ਕੇ ਦੋ ਸੀਟਾਂ ਬੁੱਕ ਕਰਵਾ ਆਇਆ। ਸੀਟਾਂ 10 ਦਿਨ ਮਗਰੋਂ ਦੀਆਂ ਮਿਲੀਆਂ ਸੀ। ਹੁਣ ਇਹ 10 ਦਿਨ ਉਹਨਾਂ ਦੇ ਲਈ ਕੱਟਣੇ ਬਹੁਤ ਔਖੇ ਹੋਏ। ਸੁਰਜੀਤ ਤਾਂ ਇੱਕ-ਇੱਕ ਮਿੰਟ ਵੀ ਗਿਣਦੀ ਹੀ ਰਹਿੰਦੀ। ਕਦੇ ਉਹ ਬੰਬਈ ਪਹੁੰਚੇਗੀ, ਕਦੋਂ ਆਰਾਮ ਨਾਲ ਬੈਠ ਕੇ ਖਾਣਾ ਖਾਊਗੀ। ਜਦੋਂ ਈਸਰ ਸਿੰਘ ਰਿਟਾਇਰ ਹੋਇਆ ਸੀ ਤਾਂ ਸੁਰਜੀਤ ਨੂੰ ਚੈਨ ਨਹੀਂ ਸੀ ਮਿਲਿਆ। ਉਹਨੂੰ ਸਾਰਾ ਕੰਮ ਆਪਣੇ ਹੱਥਾਂ ਨਾਲ ਕਰਨਾ ਪੈਂਦਾ। ਨੌਕਰ ਰੱਖਣ ਦੀ ਉਹਨਾਂ ਦੀ ਤਾਕਤ ਨਹੀਂ ਸੀ। ਸਾਰਾ ਦਿਨ ਕੰਮ ਕਰ ਕਰਕੇ ਥੱਕ ਟੁੱਟ ਜਾਂਦੀ। ਰਾਤ ਹੋਣ 'ਤੇ ਨੀਂਦ ਦੀ ਗੋਦ ਵਿੱਚ ਜਾ ਲੇਟਦੀ। ਈਸਰ ਸਿੰਘ ਤੇ ਸੁਰਜੀਤ ਗੱਡੀ 'ਚ ਬੈਠ ਗਏ। ਗੱਡੀ ਬੜੀ ਰਫ਼ਤਾਰ ਨਾਲ ਚੱਲਣ ਵਾਲੀ ਸੀ। ਉਹਨੇ ਇੱਕਦਮ ਇੰਨੀ ਤੇਜ਼ ਰਫ਼ਤਾਰ ਫੜੀ ਕਿ ਕੁਝ ਹੀ ਸਮੇਂ 'ਚ ਕਈ ਸਟੇਸ਼ਨ ਪਾਰ ਕਰ ਗਈ। ਪਰ ਗੱਡੀ ਦੀ ਰਫ਼ਤਾਰ ਨਾਲੋਂ ਵੀ ਤੇਜ਼ ਉਹਨਾਂ ਦੋਹਾਂ ਦੇ ਵਿਚਾਰ ਚੱਲ ਰਹੇ ਸਨ। ਈਸਰ ਸਿੰਘ ਸੋਚ ਰਿਹਾ ਸੀ ਕਿ ਬੰਬਈ ਪਹੁੰਚ ਕੇ ਉਹਨਾਂ ਨੂੰ ਕਿੰਨਾ ਸੁੱਖ ਆਰਾਮ ਮਿਲੇਗਾ। ਹਰਜੀਤ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਉਹਦੇ ਕੋਲ ਦੋ ਵੱਡੀਆਂ-ਵੱਡੀਆਂ ਵਿਦੇਸ਼ੀ ਗੱਡੀਆਂ ਵੀ ਨੇ। ਇੱਕ ਗੱਡੀ ਤਾਂ ਸਾਨੂੰ ਹਰ ਵੇਲੇ ਘੁੰਮਣ ਫਿਰਨ ਨੂੰ ਮਿਲ ਜਾਇਆ ਕਰੂਗੀ। ਥੋੜ੍ਹੇ ਦਿਨਾਂ ਮਗਰੋਂ ਹਜ਼ੂਰ ਸਾਹਿਬ ਦੇ ਦਰਸ਼ਨ ਕਰਨ ਲਈ ਜਾਵਾਂਗੇ। 30 ਸਾਲ ਪਹਿਲਾਂ ਉੱਥੇ ਗਏ ਸੀ। ਹੁਣ ਤਾਂ ਉੱਥੋਂ ਦੀ ਯਾਦ ਹੀ ਭੁੱਲ ਗਈ। ਕਹਿੰਦੇ ਨੇ ਕਿ ਉੱਥੇ ਦਾ ਤਾਂ ਸਾਰਾ ਨਜ਼ਾਰਾ ਹੀ ਬਦਲ ਗਿਆ। ਕਈ ਗੁਰਦੁਆਰਿਆਂ ਦੀਆਂ ਨਵੀਆਂ ਆਲੀਸ਼ਾਨ ਇਮਾਰਤਾਂ ਬਣ ਗਈਆਂ ਨੇ।
ਇੰਨੇ ਦਿਨਾਂ ਤੋਂ ਦਰਸ਼ਨਾਂ ਦੀ ਇੱਛਾ ਸੀ, ਆਖਰ ਹੁਣ ਪੂਰੀ ਕਰਨ ਦਾ ਮੌਕਾ ਮਿਲੂਗਾ। ਹੁਣ ਸਾਨੂੰ ਕਿਹੜਾ ਗੱਡੀਆਂ 'ਚ ਧੱਕੇ ਖਾਣ ਦਾ ਮੌਕਾ ਮਿਲੇਗਾ। ਹੁਣ ਤਾਂ ਅਸੀਂ ਆਪਣੀ ਕਾਰ 'ਤੇ ਆਰਾਮ ਨਾਲ ਹਜ਼ੂਰ ਸਾਹਿਬ ਜਾਵਾਂਗੇ। ਕਿਸੇ ਕਿਸਮ ਦੀ ਕੋਈ ਦਿੱਕਤ ਪੇਸ਼ ਨਹੀਂ ਆਏਗੀ। ਇਹਨਾਂ ਹੀ ਸੋਚਾਂ ਵਿੱਚ ਡੁੱਬੇ ਹੋਏ ਨੇ ਸੁਰਜੀਤ, ਜਿਹੜੀ ਉਂਘਾਂ ਲੈ ਰਹੀ ਸੀ, ਉਹਨੂੰ ਝੰਜੋੜਿਆ। ਭਲੀਏ ਲੋਕੇ, ਕੀ ਸੋਚਦੀ ਐਂ? ਤੈਨੂੰ ਨੀਂਦ ਤਾਂ ਆ ਨਹੀਂ ਸੀ ਰਹੀ? ਐਵੇਂ ਕਈ ਤਰ੍ਹਾਂ ਦੇ ਖਿਆਲ ਆ ਰਹੇ ਸਨ। ਮੈਂ ਸੋਚਦੀ ਪਈ ਸੀ ਜੀ ਕਿ ਬੰਬਈ ਆਖਰ ਸਾਰਾ ਦਿਨ ਕੀ ਕਰਿਆ ਕਰਾਂਗੀ? ਕੋਈ ਕੰਮ-ਕਾਰ ਤਾਂ ਹੋਏਗਾ ਨਹੀਂ ਉੱਥੇ। ਉੱਥੇ ਤਾਂ ਨੌਕਰਾਂ ਦੀ ਕੀ ਕਮੀ ਆ? ਤੂੰ ਕੀ ਕੰਮ ਕਰਨਾ ਹੈ? ਸਾਰਾ ਦਿਨ ਬੈਠੀ ਸਮੁੰਦਰ ਦੇ ਨਜ਼ਾਰੇ ਵੇਖੀਂ ਬਸ। ਸ਼ਾਮ ਨੂੰ ਮੈਰੀਨ ਡਰਾਈਵ ਚੱਲਿਆ ਕਰਾਂਗੇ ਆਪਾਂ। ਤੈਨੂੰ ਪਤਾ ਹੀ ਨਹੀਂ ਲੱਗਣਾ ਕਿ ਵਕਤ ਕਿਵੇਂ ਗੁਜ਼ਰ ਜਾਇਆ ਕਰੂਗਾ। ਪੰਮੀ ਕਿੰਨਾ ਸੋਹਣਾ ਖਾਣਾ ਬਣਾਉਂਦੀ ਆ। ਉਹਦਾ ਖਾਣਾ ਖਾ ਕੇ ਤਾਂ ਮਹਿਮਾਨ ਆਸ਼-ਆਸ਼ ਕਰ ਉੱਠਦੇ ਨੇ। ਚੱਲ ਹੁਣ ਸੌਂ ਜਾ, 11 ਵੱਜ ਗਏ। ਰਾਤ ਦੀਆਂ ਘੜੀਆਂ ਬੜੀ ਤੇਜ਼ੀ ਨਾਲ ਬੀਤਦੀਆਂ ਜਾ ਰਹੀਆਂ ਸਨ। ਗੱਡੀ ਰੇਲ ਦੀ ਲਾਈਨ ਦੀ ਹਿੱਕ ਨੂੰ ਚੀਰਦੀ ਪੂਰੀ ਰਫ਼ਤਾਰ ਨਾਲ ਅੱਗੇ ਵਧਦੀ ਜਾ ਰਹੀ ਸੀ। ਸਫ਼ਰ ਬੜੀ ਆਸਾਨੀ ਨਾਲ ਕੱਟਦਾ ਜਾ ਰਿਹਾ ਸੀ। ਪਲੋ ਪਲ ਬੰਬਈ ਨੇੜੇ ਆ ਰਿਹਾ ਸੀ। ਉਹਨਾਂ ਦੀਆਂ ਸੋਚਾਂ ਹੁਣ ਬੰਬਈ ਦੇ ਵਾਤਾਵਰਨ ਵਿੱਚ ਡੁੱਬਦੀਆਂ ਜਾ ਰਹੀਆਂ ਸਨ। ਹੁਣ ਉਹ ਸੋਚ ਰਹੇ ਸਨ ਕਿ ਜਦੋਂ ਹਰਜੀਤ, ਪੰਮੀ ਤੇ ਬੱਚੇ ਉਹਨਾਂ ਨੂੰ ਸਟੇਸ਼ਨ ਲੈਣ ਆਉਣਗੇ ਤਾਂ ਉਹਨਾਂ ਨੂੰ ਕਿੰਨੇ ਪਿਆਰ ਨਾਲ ਮਿਲਣਗੇ। ਕਾਫੀ ਚਿਰਾਂ ਤੋਂ ਮੇਲ ਨਹੀਂ ਸੀ ਹੋਇਆ। ਨਾ ਅਸੀਂ ਨੌਕਰੀ ਦੇ ਰੁਝੇਵਿਆਂ 'ਚੋਂ ਨਿਕਲ ਸਕੇ ਸੀ ਤੇ ਨਾ ਹੀ ਹਰਜੀਤ ਕੰਮਕਾਜ ਦੇ ਝਮੇਲਿਆਂ 'ਚੋਂ ਨਿਕਲ ਕੇ ਸਾਡੇ ਕੋਲ ਆ ਸਕਿਆ ਸੀ। ਦਿਨੋਂ-ਦਿਨ ਕੰਮ ਵਧਣ ਨਾਲ ਉਹਨਾਂ ਦੀ ਸਰਦਰਦੀ ਵੀ ਵਧ ਗਈ ਸੀ। ਆਖਰ ਗੱਡੀ ਬੰਬਈ ਸੈਂਟਰਲ ਸਟੇਸ਼ਨ 'ਤੇ ਆ ਕੇ ਰੁਕੀ। ਰਾਤ ਹੋਣ ਨੂੰ ਕੁਝ ਹੀ ਘੜੀਆਂ ਬਾਕੀ ਸੀ। ਸਟੇਸ਼ਨ 'ਤੇ ਰੌਸ਼ਨੀ ਹੋ ਚੁੱਕੀ ਸੀ। ਬੜੀ ਮੱਧਮ ਜਿਹੀ ਰੌਸ਼ਨੀ, ਪਰ ਚਿਹਰੇ ਸਾਫ਼ ਦਿਖਾਈ ਦਿੰਦੇ ਸੀ। ਜਾਣੇ ਪਹਿਚਾਣੇ ਚਿਹਰੇ ਤਾਂ ਦੂਰੋਂ ਹੀ ਨਜ਼ਰ ਆ ਜਾਂਦੇ ਨੇ। ਇੱਕ ਵਾਰੀ ਜਿਹੜਾ ਚਿਹਰਾ ਵੇਖਿਆ ਹੋਵੇ, ਉਹ ਅੱਖਾਂ ਸਾਹਮਣੇ ਆ ਕੇ ਖੜ੍ਹਾ ਹੋ ਜਾਂਦਾ। ਪਰ ਈਸਰ ਸਿੰਘ ਤੇ ਸੁਰਜੀਤ ਦੀਆਂ ਨਜ਼ਰਾਂ ਸਾਰੇ ਪਾਸੇ ਘੁੰਮ ਰਹੀਆਂ ਸੀ। ਪਾਟੀਆਂ-ਪਾਟੀਆਂ ਅੱਖਾਂ, ਪਰ ਕੋਈ ਜਾਣਿਆ ਪਹਿਚਾਣਿਆ ਚਿਹਰਾ ਦਿਖਾਈ ਨਹੀਂ ਸੀ ਦੇ ਰਿਹਾ। ਉਹਨਾਂ ਦੀ ਉਤਸੁਕਤਾ ਪਲ-ਪਲ ਵੱਧਦੀ ਜਾ ਰਹੀ ਸੀ। ਹਰਜੀਤ, ਪੰਮੀ ਸਟੇਸ਼ਨ 'ਤੇ ਲੈਣ ਕਿਉਂ ਨਹੀਂ ਆਏ? ਇਹੋ ਪ੍ਰਸ਼ਨ ਵਾਰ-ਵਾਰ ਉਹਨਾਂ ਦੇ ਮਨਾਂ ਵਿੱਚ ਉੱਠਦਾ, ਪਰ ਉੱਤਰ ਉਹਨਾਂ ਨੂੰ ਕਿਤੋਂ ਨਹੀਂ ਸੀ ਮਿਲਦਾ। ਇੱਕੋ ਸੋਚ ਉਹਨਾਂ ਦੇ ਮਨ ਵਿੱਚ ਉੱਭਰ ਰਹੀ ਸੀ, ਸ਼ਾਇਦ ਕੋਈ ਜ਼ਰੂਰੀ ਕੰਮ ਪੈ ਗਿਆ ਹੋਣਾ, ਇਸ ਕਰਕੇ ਨਹੀਂ ਆ ਸਕੇ। ਕਿੰਨਾ ਹੀ ਚਿਰ ਉਹ ਦੋਵੇਂ ਸਟੇਸ਼ਨ 'ਤੇ ਆਪਣੇ ਸਮਾਨ ਕੋਲ ਬੈਠੇ ਰਹੇ। ਉਹ ਨਾ ਤਾਂ ਸਮਾਨ ਛੱਡ ਕੇ ਕਿਧਰੇ ਜਾ ਸਕਦੇ ਸਨ ਤੇ ਨਾ ਉਹਨਾਂ ਨੂੰ ਚੈਨ ਆ ਰਹੀ ਸੀ। ਉਹਨਾਂ ਦੀਆਂ ਨਜ਼ਰਾਂ ਮੁੱਖ ਦਰਵਾਜ਼ੇ 'ਤੇ ਆ ਕੇ ਰੁਕੀਆਂ ਹੋਈਆਂ ਸੀ। ਗੱਡੀ ਤੋਂ ਉਤਰੀਆਂ ਸਵਾਰੀਆਂ ਪਲੇਟਫਾਰਮ ਤੋਂ ਬਾਹਰ ਜਾ ਚੁੱਕੀਆਂ ਸੀ। ਫਿਰ ਉਹਨਾਂ ਦੇ ਕੋਲ ਇੱਕ ਅਣਜਾਣਿਆ ਅਣਪਹਿਚਾਣਿਆ ਚਿਹਰਾ ਆ ਕੇ ਸਾਹਮਣੇ ਖਲੋ ਗਿਆ।
ਉਸ ਨੇ ਈਸਰ ਸਿੰਘ ਨੂੰ ਪੁੱਛਿਆ, ਕੀ ਤੁਸੀਂ ਸਰਦਾਰ ਹਰਜੀਤ ਸਿੰਘ ਦੇ ਮਾਤਾ-ਪਿਤਾ ਹੋ? ਹਾਂ, ਪਰ ਹਰਜੀਤ ਕਿੱਥੇ ਆ? ਜੀ, ਉਹਨਾਂ ਤੇ ਮੇਮ ਸਾਹਿਬ ਨੇ ਇੱਕ ਡਿਨਰ 'ਤੇ ਜਾਣਾ ਸੀ, ਇਸ ਕਰਕੇ ਉਹ ਆਪ ਨਹੀਂ ਆ ਸਕੇ। ਸਰ, ਮੈਂ ਤੁਹਾਨੂੰ ਲੈਣ ਆਇਆ। ਮੈਂ ਉਹਨਾਂ ਦੀ ਫੈਕਟਰੀ 'ਚ ਚੌਕੀਦਾਰ ਹਾਂ। ਚਲੋ, ਇੱਥੋਂ ਘਰ ਕਿੰਨੀ ਕੁ ਦੂਰ ਆ? ਜੀ, ਜ਼ਿਆਦਾ ਦੂਰ ਨਹੀਂ ਹੈਗਾ, ਬਸ ਕੋਈ 5 ਕਿਲੋਮੀਟਰ ਆ। ਚੌਕੀਦਾਰ ਨੇ ਕੂਲੀ ਨੂੰ ਸਮਾਨ ਚੁੱਕਣ ਲਈ ਆਖਿਆ। ਸਾਰੇ ਜਣੇ ਪਲੇਟਫਾਰਮ ਤੋਂ ਬਾਹਰ ਆ ਗਏ। ਈਸਰ ਸਿੰਘ ਤੇ ਸੁਰਜੀਤ ਕੌਰ ਦੀਆਂ ਨਜ਼ਰਾਂ ਵਿਦੇਸ਼ੀ ਕਾਰ ਨੂੰ ਭਾਲ ਰਹੀਆਂ ਸਨ, ਜਿਸ ਬਾਰੇ ਹਰਜੀਤ ਅਕਸਰ ਜ਼ਿਕਰ ਕਰਿਆ ਕਰਦਾ ਸੀ, ਪਰ ਕਾਰ ਤਾਂ ਕਿਤੇ ਵੀ ਦਿਖਾਈ ਨਾ ਦਿੱਤੀ। ਉਹਨਾਂ ਦੀ ਮਾਯੂਸੀ ਤੇ ਨਿਰਾਸ਼ਤਾ ਹੋਰ ਵੱਧ ਗਈ। ਚੌਕੀਦਾਰ ਗਿਆ ਤੇ ਇੱਕ ਟੈਕਸੀ ਲੈ ਕੇ ਆ ਗਿਆ। ਉਹ ਟੈਕਸੀ 'ਚ ਸਮਾਨ ਰਖਵਾ ਰਿਹਾ ਸੀ ਤਾਂ ਈਸਰ ਸਿੰਘ ਤੇ ਸੁਰਜੀਤ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਉਹਨਾਂ ਦੇ ਸਮਾਨ ਨੂੰ ਕੋਈ ਅੱਗ ਲਾ ਰਿਹਾ ਹੋਵੇ। ਘਰ ਪਹੁੰਚੇ ਤਾਂ ਹਰਜੀਤ ਦਾ ਬੰਗਲਾ ਵੇਖ ਕੇ ਈਸਰ ਸਿੰਘ ਤੇ ਸੁਰਜੀਤ ਕੌਰ ਦੰਗ ਰਹਿ ਗਏ। ਇਹੋ ਜਿਹਾ ਆਲੀਸ਼ਾਨ ਬੰਗਲਾ ਬੰਬਈ ਵਰਗੇ ਸ਼ਹਿਰ ਵਿੱਚ, ਜਿੱਥੇ ਇੱਕ ਕਮਰਾ ਮਿਲਣਾ ਵੀ ਔਖਾ ਹੈ। ਘਰ ਦੇ ਅੰਦਰ ਬੜੇ ਵਧੀਆ ਫਰਨੀਚਰ, ਕੰਧ ਤੋਂ ਕੰਧ ਤੱਕ ਕਾਰਪੇਟ, ਦੀਵਾਰਾਂ 'ਤੇ ਟੰਗੀਆਂ ਪੇਂਟਿੰਗਸ ਮੂੰਹੋਂ ਬੋਲਦੀਆਂ ਸਨ। ਇੱਕ ਇੱਕ ਤਸਵੀਰ ਕਈ ਕਈ ਹਜ਼ਾਰ ਦੀ ਸੀ। ਉਹ ਦੋਵੇਂ ਜਣੇ ਸਾਰੇ ਕਮਰਿਆਂ 'ਚ ਫਿਰ ਗਏ। ਅਖੀਰ ਚੌਕੀਦਾਰ ਨੇ ਉਹਨਾਂ ਦਾ ਸਮਾਨ ਬੰਗਲੇ ਦੇ ਸਭ ਤੋਂ ਛੋਟੇ ਤੇ ਨਿੱਕੇ ਕਮਰੇ ਵਿੱਚ ਰਖਵਾ ਦਿੱਤਾ। ਕਮਰਾ ਬਹੁਤ ਛੋਟਾ ਸੀ। ਈਸਰ ਸਿੰਘ ਤੇ ਸੁਰਜੀਤ ਦੇ ਮਨ ਵਿੱਚ ਕਈ ਪ੍ਰਸ਼ਨ ਉੱਭਰਦੇ, ਪਰ ਉਹਨਾਂ ਦੇ ਪ੍ਰਸ਼ਨਾਂ ਦਾ ਉੱਤਰ ਦੇਣ ਵਾਲਾ ਉੱਥੇ ਕੌਣ ਸੀ? ਚੌਕੀਦਾਰ ਜਾਣ ਲੱਗਿਆ ਤਾਂ ਨੌਕਰ ਨੂੰ ਆਖ ਰਿਹਾ ਸੀ, ਇਹਨਾਂ ਨੂੰ ਖਾਣਾ ਖਵਾ ਦੇਣਾ, ਮੇਮ ਸਾਹਿਬ ਨੇ ਆਖਿਆ, ਦਾਲ ਸਬਜ਼ੀ ਫਰਿੱਜ 'ਚ ਬਣੀ ਪਈ ਆ, ਕੱਢ ਕੇ ਗਰਮ ਕਰ ਲਵੀਂ। ਠੀਕ ਹੈ ਜੀ। ਦੋਹਾਂ ਨੇ ਖਾਣਾ ਬੜੀ ਬੇਦਿਲੀ ਨਾਲ ਖਾਧਾ। ਉਹ ਬਹੁਤ ਥੱਕੇ ਹੋਏ ਸਨ। ਜਾ ਕੇ ਕਮਰੇ 'ਚ ਵਿਛੇ ਹੋਏ ਪਲੰਘ 'ਤੇ ਪੈ ਗਏ। ਨੀਂਦ ਨਹੀਂ ਸੀ ਆ ਰਹੀ ਈਸਰ ਸਿੰਘ ਨੂੰ। ਈਸਰ ਸਿੰਘ ਨੂੰ ਖਿਆਲ ਆਇਆ ਕਿ ਕਿੰਨਾ ਸੁੰਦਰ ਘਰ ਆ, ਕਈ ਲੱਖ ਰੁਪਇਆਂ ਦਾ ਬਣਿਆ ਹੋਵੇਗਾ, ਪਰ ਅੰਦਰ ਨਾ ਤਾਂ ਨਿੱਘਾਪਣ ਹੈ, ਨਾ ਅਪਣੱਤ ਆ, ਨਾ ਪਿਆਰ ਦੀ ਝਲਕ ਕਿਤੇ ਦਿਖਾਈ ਦਿੰਦੀ ਆ। ਆਖਿਰ ਘਰ ਵਧੀਆ ਕਾਰਪੇਟ ਵਿਛਾਉਣ ਨਾਲ ਤਾਂ ਨਹੀਂ ਨਾ ਸੁੰਦਰ ਬਣ ਜਾਂਦਾ, ਇਹਦੇ ਵਿੱਚ ਨਿੱਘ ਦੀ ਅੱਗ ਬਾਲਣ ਦੀ ਲੋੜ ਹੁੰਦੀ ਆ। ਆਖਰ ਸੋਚਦੇ ਸੋਚਦੇ ਦੋਵੇਂ ਜੀ ਸੌਂ ਗਏ। ਰਾਤ ਨੂੰ ਨਾ ਉਹਨਾਂ ਦੇ ਪੁੱਤ ਨੇ ਆ ਕੇ ਉਹਨਾਂ ਨੂੰ ਬੁਲਾਇਆ ਤੇ ਨਾ ਹੀ ਨੂੰਹ ਨੇ ਉਹਨਾਂ ਦਾ ਬੂਹਾ ਖੜਕਾਇਆ। ਸਾਰੀ ਰਾਤ ਅੱਧ ਸੁੱਤੀ ਹਾਲਤ ਵਿੱਚ ਪਏ ਰਹੇ। ਦਿਨ ਚੜ੍ਹਿਆ ਤਾਂ ਉਹਨਾਂ ਨੇ ਨਹਾ ਧੋ ਕੇ ਪਾਠ ਕੀਤਾ। ਫਿਰ ਨੌਕਰ ਉਹਨਾਂ ਦੇ ਕਮਰੇ ਵਿੱਚ ਆ ਕੇ ਚਾਹ ਦੀ ਟਰੇ ਰੱਖ ਗਿਆ।
ਹਰਜੀਤ ਤੇ ਪੰਮੀ ਦਾ ਕਮਰਾ ਹਜੇ ਵੀ ਬੰਦ ਸੀ। ਬੱਚਿਆਂ ਦਾ ਕਮਰਾ ਵੀ ਬੰਦ ਸੀ। ਐਤਵਾਰ ਦਾ ਦਿਨ ਹੋਣ ਕਰਕੇ ਉਹਨਾਂ ਨੂੰ ਸਕੂਲੋਂ ਛੁੱਟੀ ਸੀ। ਈਸਰ ਸਿੰਘ ਇੰਨਾ ਹੀ ਚਿਰ ਬਰਾਂਡੇ ਵਿੱਚ ਟਹਿਲਦਾ ਰਿਹਾ। ਉਹਨਾਂ ਦਾ ਮਨ ਨਹੀਂ ਸੀ ਟਿਕ ਰਿਹਾ। ਸੁਰਜੀਤ ਨੂੰ ਇੰਝ ਲੱਗ ਰਿਹਾ ਸੀ ਜਿਸ ਤਰ੍ਹਾਂ ਉਹਨਾਂ ਨੂੰ ਕਿਸੇ ਨੇ ਕਾਲ ਕੋਠੜੀ ਵਿੱਚ ਸੁੱਟ ਦਿੱਤਾ ਹੋਵੇ। ਥੋੜ੍ਹੇ ਚਿਰ ਮਗਰੋਂ ਨੂੰਹ ਪੁੱਤਰ ਉਹਨਾਂ ਦੇ ਕਮਰੇ 'ਚ ਆਏ। ਰਸਮੀ ਤੌਰ 'ਤੇ ਉਹਨਾਂ ਨੂੰ ਮੱਥਾ ਟੇਕਿਆ। ਮਾਂ-ਬਾਪ ਨੇ ਤਾਂ ਆਸ਼ੀਰਵਾਦ ਦੇਣਾ ਹੀ ਸੀ। ਫਿਰ ਸੁਰਜੀਤ ਫੈਕਟਰੀ ਜਾਣ ਲਈ ਤਿਆਰ ਹੋਣ ਲੱਗ ਪਿਆ। ਪੰਮੀ ਆਪਣੇ ਕਮਰੇ 'ਚ ਆਪਣੇ ਕੱਪੜੇ ਠੀਕ ਕਰਨ ਲੱਗ ਪਈ। ਉਹ ਵੇਖ ਰਹੀ ਸੀ ਕਿ ਕਿੱਟੀ ਪਾਰਟੀ 'ਚ ਅੱਜ ਕਿਹੜੀ ਸਾੜੀ ਪਾਉਣੀ ਆ, ਨਾਲ ਕਿਹੜਾ ਬਲਾਊਜ਼ ਢੁਕੇਗਾ, ਸੈਂਡਲ ਕਿਹੜੀ ਪਾਉਣੀ ਆ। ਹਰਜੀਤ ਨਾਸ਼ਤਾ ਖਾ ਕੇ ਫੈਕਟਰੀ ਚਲਾ ਗਿਆ। ਪੰਮੀ ਕਿੱਟੀ 'ਤੇ ਜਾਣ ਲੱਗਿਆਂ ਨੌਕਰ ਨੂੰ ਆਖ ਰਹੀ ਸੀ, ਬਹਾਦਰ, ਇਹਨਾਂ ਨੂੰ ਖਾਣਾ ਵਕਤ ਸਿਰ ਖਵਾ ਦੇਵੀਂ, ਨਹੀਂ ਤਾਂ ਮਹਾਰਾਣੀ ਕੁੜਕੁੜ ਕਰੂਗੀ। ਬਹੁਤ ਅੱਛਾ ਮੇਮ ਸਾਹਿਬ। ਈਸਰ ਸਿੰਘ ਤੇ ਸੁਰਜੀਤ ਨੇ ਖਾਣਾ ਖਾ ਲਿਆ, ਪਰ ਉਹਨਾਂ ਨੂੰ ਘਰ ਵਿੱਚ ਸੱਖਣਾਪਣ, ਘੁਟਣ, ਓਪਰਾਪਨ, ਬੇਗਾਨਗੀ ਜਿਹੀ ਲੱਗ ਰਹੀ ਸੀ। ਇੱਕ ਮਹੀਨਾ ਇਸੇ ਤਰ੍ਹਾਂ ਗੁਜ਼ਰ ਗਿਆ। ਨਾ ਹਰਜੀਤ ਨੇ ਨਾ ਪੰਮੀ ਨੇ ਉਹਨਾਂ ਦੇ ਨਾਲ ਕੋਈ ਖੁੱਲ੍ਹ ਕੇ ਗੱਲਬਾਤ ਕੀਤੀ ਤੇ ਨਾ ਹੀ ਇਹਨਾਂ ਦੀ ਜ਼ੁਬਾਨ ਖੁੱਲ੍ਹੀ। ਸਾਰਿਆਂ ਦੀ ਜ਼ੁਬਾਨ 'ਤੇ ਤਾਲੇ ਵੱਜੇ ਹੋਏ ਸੀ। ਹਰਜੀਤ ਤੇ ਪੰਮੀ ਇੰਨੇ ਰੁੱਝੇ ਹੋਏ ਸੀ ਕਿ ਇੱਕ ਮਿੰਟ ਦੀ ਵੀ ਫੁਰਸਤ ਨਹੀਂ ਸੀ ਉਹਨਾਂ ਨੂੰ। ਦਿਨ ਭਰ ਦੋਵੇਂ ਘਰ ਨਾ ਹੁੰਦੇ। ਹਰਜੀਤ ਫੈਕਟਰੀ ਤੇ ਪੰਮੀ ਜਾਂ ਤਾਂ ਕਿੱਟੀ ਪਾਰਟੀ ਜਾਂ ਕਿਸੇ ਸਹੇਲੀ ਦੇ ਘਰ ਜਾਂ ਫਿਰ ਆਪਣੇ ਪੇਕੇ ਘਰ, ਜਿਹੜੇ ਬੰਬਈ ਵਿੱਚ ਰਹਿੰਦੇ ਸੀ। ਇੱਕ ਦਿਨ ਸ਼ਾਮ ਦਾ ਘੁਸਮੁਸਾ ਜਿਹਾ ਸੀ। ਈਸਰ ਸਿੰਘ ਦੇ ਮਨ ਵਿੱਚ ਛੱਲਾਂ ਉੱਠ ਰਹੀਆਂ ਸੀ। ਹਰਜੀਤ ਰੋਜ਼ ਨਾਲੋਂ ਪਹਿਲਾਂ ਹੀ ਫੈਕਟਰੀ ਤੋਂ ਵਾਪਸ ਆ ਗਿਆ। ਉਹਨੇ ਡਰਾਈਵਰ ਨੂੰ ਆਖਿਆ, ਜਾ, ਜਾ ਕੇ ਮੇਮ ਸਾਹਿਬ ਨੂੰ ਲੈ ਆ। ਉਹ ਆਪਣੇ ਪਿਤਾ ਜੀ ਦੇ ਘਰ ਗਏ ਹੋਏ ਨੇ। ਵਕਤ ਸਿਰ ਆ ਜਾਵੀਂ, ਅਸੀਂ ਰਾਤ ਨੂੰ ਖਾਣਾ ਹੋਟਲ ਤਾਜ ਵਿੱਚ ਖਾਣ ਜਾਣਾ। ਫਿਰ ਉਸਨੇ ਈਸਰ ਸਿੰਘ ਨੂੰ ਸੰਬੋਧਨ ਕੀਤਾ, ਪਿਤਾ ਜੀ, ਤੁਹਾਡਾ ਦਿਲ ਤਾਂ ਲੱਗ ਗਿਆ ਹੋਣਾ, ਮਾਤਾ ਜੀ ਦੀ ਵੀ ਸਿਹਤ ਬਣ ਗਈ। ਹਾਂ, ਈਸਰ ਸਿੰਘ ਨੇ ਠੰਡਾ ਹੋਕਾ ਭਰਿਆ। ਤੁਸੀਂ ਅਕਾਊਂਟਸ ਦਾ ਕੰਮ ਤਾਂ ਚੰਗੀ ਤਰ੍ਹਾਂ ਜਾਣਦੇ ਹੀ ਹੋ, ਅਕਾਊਂਟਸ ਅਫਸਰ ਰਹੇ ਹੋ ਨਾ। ਫੈਕਟਰੀ 'ਚ ਅਕਾਊਂਟੈਂਟ ਦੀ ਜਗ੍ਹਾ ਖਾਲੀ ਪਈ ਆ, ਉਹਦਾ ਕੰਮ ਸੰਭਾਲ ਲਓ। ਜਿੰਨੀ ਤਨਖਾਹ ਉਹ ਲੈਂਦਾ ਸੀ, ਤੁਸੀਂ ਲਈ ਜਾਣਾ। ਈਸਰ ਸਿੰਘ ਨੇ ਕੋਈ ਉੱਤਰ ਨਾ ਦਿੱਤਾ। ਉਹਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੇ ਆਪਣੇ ਆਲੇ ਦੁਆਲੇ ਵੇਖਿਆ, ਬਾਹਰ ਹਨੇਰਾ ਸੰਘਣਾ ਹੋ ਗਿਆ ਸੀ। ਤੁਸੀਂ ਕੁਝ ਬੋਲਦੇ ਕਿਉਂ ਨਹੀਂ? ਹਾਂ ਸੱਚ, ਮੈਂ ਤੁਹਾਡੇ ਰਹਿਣ ਲਈ ਇੱਥੇ ਇੱਕ ਨੇੜੇ ਹੀ ਕਮਰੇ ਦਾ ਇੰਤਜ਼ਾਮ ਕਰਤਾ। ਤੁਸੀਂ ਜਾਣਦੇ ਹੀ ਹੋ ਨਾ, ਇਹ ਬੰਗਲਾ ਬੜਾ ਛੋਟਾ ਹੈ, ਆਇਆ ਗਿਆ ਬਹੁਤ ਰਹਿੰਦਾ ਇੱਥੇ, ਕੋਈ ਨਾ ਕੋਈ ਅਫਸਰ ਤੁਰਿਆ ਹੀ ਰਹਿੰਦਾ।
ਪਾਰਟੀਆਂ ਇੰਨੀਆਂ ਹੁੰਦੀਆਂ ਨੇ ਇੱਥੇ ਕਿ ਤੁਸੀਂ ਆਰਾਮ ਨਾਲ ਸੌਂ ਵੀ ਨਹੀਂ ਸਕਦੇ। ਤੁਹਾਨੂੰ ਚੈਨ ਨਹੀਂ ਨਾ ਮਿਲਦਾ ਹੋਵੇਗਾ। ਕੱਲ੍ਹ ਸਵੇਰੇ ਮੈਂ ਤੁਹਾਡਾ ਸਮਾਨ ਉੱਥੇ ਭੇਜ ਦੂੰਗਾ। ਤੁਹਾਨੂੰ ਕੋਈ ਦਿੱਕਤ ਪੇਸ਼ ਨਹੀਂ ਆਏਗੀ ਉੱਥੇ। ਈਸਰ ਸਿੰਘ ਸੁੰਨ ਹੋ ਗਿਆ, ਜਿਸ ਤਰ੍ਹਾਂ ਉਹਦੇ ਸਿਰ 'ਤੇ ਪਹਾੜ ਡਿੱਗ ਪਿਆ ਹੋਵੇ। ਉਹਦਾ ਸਾਰਾ ਸਰੀਰ ਕੰਬ ਰਿਹਾ ਸੀ। ਪੰਮੀ ਆਈ ਤਾਂ ਹਰਜੀਤ ਤੇ ਉਹ ਖਾਣਾ ਖਾਣ ਲਈ ਬਾਹਰ ਚਲੇ ਗਏ। ਈਸਰ ਸਿੰਘ ਤੇ ਸੁਰਜੀਤ ਦਾ ਖਾਣਾ ਉਸੇ ਤਰ੍ਹਾਂ ਪਰੋਸਿਆ ਗਿਆ। ਸੌਣ ਕਮਰੇ ਵਿੱਚ ਜਾ ਕੇ ਈਸਰ ਸਿੰਘ ਨੇ ਸੁਰਜੀਤ ਨੂੰ ਆਖਿਆ, ਸਾਨੂੰ ਕੱਲ੍ਹ ਸਵੇਰੇ ਵਾਪਸ ਜਾਣਾ ਚਾਹੀਦਾ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਆਖਣ ਲੱਗੀ ਪਈ ਹਾਂ। ਅਗਲੇ ਦਿਨ ਸਵੇਰੇ ਦੋਵੇਂ ਜਣੇ ਆਪਣਾ ਸਮਾਨ ਬੰਨ੍ਹ ਰਹੇ ਸਨ। ਸਮਾਨ ਹੈ ਹੀ ਕਿੰਨਾ ਕੁ ਸੀ, ਮਿੰਟ ਵਿੱਚ ਹੀ ਬੱਝ ਗਿਆ। ਪੰਮੀ ਹਰਜੀਤ ਨੂੰ ਆਖ ਰਹੀ ਸੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਆਖਦੀ ਸੀ ਕਿ ਇਹਨਾਂ ਨੂੰ ਬੰਬਈ ਦੀ ਆਬੋ ਹਵਾ ਮਾਫਕ ਨਹੀਂ ਆਈ। ਇੱਥੇ ਹਰ ਵੇਲੇ ਨਮੀ ਰਹਿੰਦੀ ਆ, ਜਿਹੜੀ ਸਿਹਤ ਲਈ ਨੁਕਸਾਨਦੇਹ ਆ। ਇਹਨਾਂ ਨੂੰ ਤਾਂ ਖੁਸ਼ਕ ਆਬੋ ਹਵਾ ਹੀ ਮਾਫਕ ਆ ਸਕਦੀ ਆ। ਦੇਖਿਆ, ਮੁਸ਼ਕਿਲ ਨਾਲ ਇੱਕ ਮਹੀਨਾ ਹੀ ਰਹਿ ਪਾਏ ਨੇ ਇੱਥੇ ਇਹ, ਨਹੀਂ ਤਾਂ ਖਾਣ ਪੀਣ ਤੇ ਹੋਰ ਸੁੱਖ ਆਰਾਮ ਦੀ ਇਹਨਾਂ ਨੂੰ ਕੀ ਕਮੀ ਹੈ ਇੱਥੇ। ਈਸਰ ਸਿੰਘ ਚੁੱਪ ਤੇ ਸੁਰਜੀਤ ਵੀ ਚੁੱਪ। ਰਾਤ ਦੀ ਗੱਡੀ 'ਚ ਦੋਵੇਂ ਸਵਾਰ ਹੋ ਗਏ। ਹਰਜੀਤ ਨੇ ਚੌਂਕੀਦਾਰ ਨੂੰ ਬੁਲਾਇਆ ਕਿ ਪਿਤਾ ਜੀ ਨੂੰ ਗੱਡੀ 'ਚ ਬਿਠਾ ਆਵੇ, ਪਰ ਉਹਦਾ ਟੈਲੀਫੋਨ ਆ ਗਿਆ ਕਿ ਉਹਦੀ ਤਬੀਅਤ ਖਰਾਬ ਆ। ਗੱਡੀ ਪੂਰੀ ਰਫ਼ਤਾਰ ਨਾਲ ਚੱਲ ਰਹੀ ਸੀ, ਬਹੁਤ ਤੇਜ਼, ਪਰ ਹੁਣ ਈਸਰ ਸਿੰਘ ਤੇ ਸੁਰਜੀਤ ਨੂੰ ਕੁਝ ਵੀ ਨਹੀਂ ਸੀ ਸੁੱਝ ਰਿਹਾ। ਕੋਈ ਸੋਚ ਨਹੀਂ ਸੀ ਉੱਭਰੀ। ਉਹਨਾਂ ਦੇ ਦਿਮਾਗ ਸੁੰਨ ਹੋਏ ਪਏ ਸੀ। ਸੁੰਨ, ਇੱਕਦਮ ਸੁੰਨ। ਇਸ ਤਰ੍ਹਾਂ ਜਿਵੇਂ ਉਹਨਾਂ ਦੇ ਸਿਰ 'ਤੇ ਕਿਸੇ ਨੇ ਬਰਫ਼ ਦੀਆਂ ਸਿੱਲ੍ਹਾਂ ਰੱਖ ਦਿੱਤੀਆਂ ਹੋਣ। ਇਸ ਕਲਯੁੱਗ ਨੂੰ ਧਿਆਨ 'ਚ ਰੱਖਦੇ ਹੋਏ ਹਰ ਮਾਂ-ਬਾਪ ਨੂੰ ਆਪਣੇ ਫਿਊਚਰ ਲਈ ਕੁਝ ਨਾ ਕੁਝ ਇੰਤਜ਼ਾਮ ਜ਼ਰੂਰ ਕਰ ਲੈਣਾ ਚਾਹੀਦਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ। Punjabi Awaz Khaniyan ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।